ਹੈਲੋ ਦੋਸਤੋ, ਲੋ ਜੀ ਦੇਖੋ ਜੀ, ਗੱਦੇ ਗੁੱਦੇ ਬਾਹਰ ਸੁੱਟਤੇ ਚੱਕ ਕੇ ਦੋਸਤੋ। ਲੋ ਜੀ ਮਿੱਤਰੋ, ਦੇਖ ਤਾਂ ਲੋ, ਗੱਦੇ ਵੀ ਬਾਹਰ ਸੁੱਟਤੇ। ਕੱਲ੍ਹ ਮੈਨੂੰ ਗੱਦਿਆਂ ਦੇ ਥੱਲੇ ਪਵਾਇਆ ਹੋਇਆ ਸੀ, ਅੱਜ ਗੱਦੇ ਵੀ ਸੁੱਟਤੇ। ਦੇਖਾਂ ਕੀ ਕਰ ਰਹੇ ਨੇ ਇਹ ਅੰਦਰ। ਦੇਖੋ ਜੀ ਸਵੇਰੇ ਸਵੇਰੇ। ਲੋ ਜੀ, ਮਯੰਕ ਰਾਣਾ ਤਾਂ ਮੇਰੀ ਜਗ੍ਹਾ ਤੇ ਹੀ ਪਿਆ ਹੈ, ਦੇਖੋ ਦੋਸਤੋ। ਤੇ ਇੱਧਰੋਂ ਗੱਦੇ ਚੱਕਤੇ ਦੇਖੋ। ਲਓ ਜੀ ਮਿੱਤਰੋ, ਇਹ ਮੇਰੀ ਜਗ੍ਹਾ ਤੇ ਪਿਆ ਅੱਜ। ਲਓ ਜੀ, ਮੈਂ ਉੱਠ ਗਿਆ ਨਾ, ਹੁਣ ਇਹ ਪੈ ਗਿਆ। ਲਓ ਦੋਸਤੋ, ਸਾਡਾ ਤਾਂ ਬਾਪ ਪੁੱਤ ਦਾ ਥੱਲੇ ਹੀ ਲਾਤਾ ਇਹਨਾਂ ਨੇ ਬਿਸਤਰਾ ਲੱਗਦਾ। ਲਓ ਜੀ ਮਿੱਤਰੋ, ਓਏ ਹੋਏ ਹੋਏ, ਠੰਡੀ ਕਰ ਰੱਖੀ ਆ, ਉਹ ਕੂਲਿੰਗ ਹੋਈ ਪਈ ਆ ਪੂਰੀ। ਲਓ ਜੀ ਦੋਸਤੋ, ਸਾਡੇ ਦੇਖ ਲਓ ਏਸੀ ਦੀ ਵੀ ਜੀਭ ਨਿਕਲ ਗਈ ਹੈ ਦੋਸਤੋ। ਦੇਖੋ ਜੀ, ਏਸੀ ਦੀ ਜੀਭ ਨਿਕਲ ਗਈ ਹੈ ਸਾਡੇ ਦੋਸਤੋ। ਇੰਨੀ ਗਰਮੀ ਹੈ ਨਾ, ਏਸੀ ਦੀ ਜੀਭ ਨਿਕਲ ਗਈ। ਉਰੋਂ ਭੱਜਣ ਦਾ ਸਾਨੂੰ ਥਾਂ ਨਹੀਂ, ਭੱਜ ਰਹੇ ਹੁਣ ਉਰੋਂ ਗੱਦਾ ਚੱਕ ਕੇ ਪਰਲੇ ਕਮਰੇ 'ਚ ਸਿੱਟੂਗੇ ਇਹ। ਏਸੀ ਦੀ ਜੀਭ ਨਿਕਲ ਗਈ ਕਹਿੰਦੀ, ਤੇ ਗਰਮੀ ਇੰਨੀ ਆ। ਗੱਦਾ ਚੱਕ ਕੇ ਹੁਣ ਇੱਧਰ ਸ਼ਿਫਟ ਹੋਊਗਾ ਤੇ ਆਹ ਗੱਦੇ ਇੱਧਰ ਹੋਊਗਾ, ਕਿਉਂਕਿ ਉਹ ਗੱਦਾ ਵੱਡਾ ਕਹਿੰਦੀ। ਪਰ ਏਸੀ ਚੱਲ ਰਿਹਾ ਏ, ਪਤਾ ਨਹੀਂ ਕਿਉਂ, ਸਮਝ ਤੋਂ ਬਾਹਰ ਆ। ਤੇ ਲਓ ਜੀ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਮੈਂ ਤੁਹਾਡਾ ਦੇਸ਼ਪਾਲ ਰਾਣਾ। ਤੇ ਗਾਇਸ, ਹੋ ਗਏ ਆਪਾਂ ਤਿਆਰ। ਅੱਜ ਤੋਂ ਗਾਇਸ ਕਿਹਾ ਕਰਾਂਗੇ ਆਪਾਂ, ਦੋਸਤੋ ਨਹੀਂ ਕਹਿੰਦੇ, ਕਿਉਂਕਿ ਕਮੈਂਟਾਂ 'ਚ ਲੋਕ ਬਹੁਤ ਕਹਿੰਦੇ ਨੇ ਆਪਾਂ ਨੂੰ ਕਿ ਦੋਸਤੋ ਨਾ ਕਿਹਾ ਕਰੋ, ਹੈਲੋ ਦੋਸਤੋ ਨਾ ਕਿਹਾ ਕਰੋ, ਆਪਾਂ ਕਿਹਾ ਕਰਾਂਗੇ ਗਾਇਸ, ਗਾਇਸ, ਗਾਇਸ। ਲਓ ਜੀ ਦੋਸਤੋ, ਦੇਖੋ ਜੀ ਕੀ ਲੱਭ ਰਹੇ ਨੇ, ਦੇਖ ਲਓ ਤੁਸੀਂ ਵੀ, ਦੇਖੋ ਕੀ ਲੱਭ ਰਹੇ ਨੇ। ਤੇ ਲਓ ਜੀ ਗਾਇਸ, ਚਲੋ ਮਿਲਦੇ ਆ ਫਿਰ ਨਹਾ ਧੋ ਕੇ, ਠੀਕ ਆ ਗਾਇਸ। ਹੈਲੋ ਦੋਸਤੋ, ਲਓ ਜੀ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਆ ਤੇ ਹੁਣ ਖਾਵਾਂਗੇ ਦੋ ਰੋਟੀਆਂ ਦੋਸਤੋ, ਤੇ ਉਹ ਤੋਂ ਬਾਅਦ ਚੱਲਾਂਗੇ ਗਾਇਸ, ਆਪਾਂ ਦੁਕਾਨ ਤੇ ਚੱਲਾਂਗੇ। ਤੇ ਮਯੰਕ ਰਾਣਾ ਦਾ ਸੋ ਰਿਹਾ ਗਾਇਸ। ਤੇ ਲਓ ਜੀ ਮਿੱਤਰੋ।
हाँ, गाइस गाइस जरूरी करना हर बात पे गाइस गाइस।
ਲਓ ਜੀ, ਹੁਣ ਗਾਇਸ ਘਰ ਦੇ ਨਹੀਂ ਕਹਿਣ ਦਿੰਦੇ ਤੇ ਹੈਲੋ ਦੋਸਤੋ ਬਾਹਰ ਵਾਲੇ ਨਹੀਂ ਕਹਿਣ ਦਿੰਦੇ।
बताओ ना गाइस को, गाइस गाइस गाइस, आधा घंटा तो तुम गाइस में ही लगा दो।
ਲਓ ਜੀ ਦੋਸਤੋ, ਨਾ ਦੋਸਤੋ ਕਹਿਣ ਦਿੰਦੇ, ਨਾ ਗਾਇਸ ਕਹਿਣ ਦਿੰਦੇ, ਹੁਣ ਮੈਂ ਦੱਸ ਕੀ ਕਹਾਂ, ਦੇਖ ਲਓ। ਚਲੋ ਜੀ, ਕੋਈ ਗੱਲ ਨਹੀਂ, ਤੇ ਆਪਾਂ ਹੁਣ ਰੋਟੀ ਖਾ ਲਈਏ ਤੇ ਕੱਦੂ ਉਹਦੀ ਆ, ਆਲੂ ਦੀ ਸਬਜ਼ੀ ਨਾਲ ਰੋਟੀ ਖਾ ਕੇ।
ਸਬਜ਼ੀ ਵੀ ਹੈ, ਚਟਨੀ ਵੀ ਹੈ।
ਚਟਨੀ ਵੀ, ਆਲੂ ਦੀ ਸਬਜ਼ੀ ਵੀ ਆ। ਠੀਕ ਆ ਦੋਸਤੋ, ਦੋ ਰੋਟੀਆਂ ਖਾ ਕੇ ਚੱਲਦੇ ਆ ਸ਼ਾਪ ਤੇ। ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ। ਦੋਸਤੋ, ਲਓ ਜੀ, ਆ ਗਏ ਆ ਦੁਕਾਨ ਤੋਂ। ਲੈ ਜੀ, ਲੈਣ ਆਇਆ ਰੋਟੀ ਖਾਣ ਵਾਸਤੇ। ਲਓ ਜੀ, ਪੈਕ ਹੋ ਗਈ ਹੈ ਟਿਫਨ। ਤੇ ਲਓ ਜੀ, ਪੱਖਾ ਵੀ ਚੱਲ ਰਿਹਾ। ਦੇਖੋ ਜੀ, ਸਾਡੇ ਕਿਚਨ 'ਚ ਪੱਖਾ ਲੱਗਿਆ ਹੋਇਆ। ਦੇਖੋ ਜੀ, ਪੱਖੇ ਤੋਂ ਬਿਨਾਂ ਰੋਟੀਆਂ ਪੱਕਦੀਆਂ ਨਹੀਂ ਹੈਗੀਆਂ। ਲਓ ਜੀ ਦੋਸਤੋ, ਦੇਖੋ ਜੀ, ਰੋਟੀਆਂ ਪੱਕਣ ਲੱਗੀਆਂ ਪਈਆਂ ਨੇ। ਦੇਖੋ ਜੀ, ਰੋਟੀ ਵੀ ਹੈ ਜੀ, ਇਹ ਗਾਹਾਂ ਇਹਨਾਂ ਨੇ ਆਪਣਾ ਮੂੰਹ ਵੀ ਹੈ ਜੀ ਬਣਾਇਆ ਹੋਇਆ। ਦੇਖੋ, ਲਓ ਜੀ ਦੋਸਤੋ, ਓਹੋ, ਲਓ ਜੀ, ਤਾਂ ਹੀ ਦੇਖਿਆ ਇਹਨਾਂ ਨੇ, ਡਾਇਲੋਗ ਮਾਰਨੇ ਪੈਂਦੇ ਨੇ ਦੋਸਤੋ। ਤੇ ਦੇਖੋ ਜੀ, ਇਹਨਾਂ ਦੇ ਮੂੰਹ।
नहीं, पंखा, हम कब तै रोटी बना रहे, पंखा चला के आप आया, फिर बोल रहा ना कि पंखा चला के रोटी बनावे है। नंबर बनाने में मोबाइल का सिक्का कोई।
ਲਓ ਜੀ ਦੋਸਤੋ, ਪੱਖਾ ਚੱਲ ਰਿਹਾ ਹੈ, ਤੁਸੀਂ ਦੇਖ ਪਾ ਰਹੇ ਹੋ, ਪੱਖਾ ਚੱਲ ਰਿਹਾ ਦੋਸਤੋ।
कैमरा ऑन करने से पहले बटन किसने दबाया?
ਮੈਂ ਪਹਿਲੀ ਤਾਂ ਮੈਂ ਤਾਂ ਬਟਨ ਕੈਮਰੇ ਦਾ ਦਬਾਇਆ ਹੈ।
ओ बस।
ਹੋਰ ਕਿਆ ਨਹੀਂ। ਲਓ ਜੀ ਗਾਇਸ, ਸਭ ਇਹਨਾਂ ਦੀ ਚਾਲ ਆ ਤੇ ਮੈਨੂੰ ਫਸਾਉਣ ਵਾਲਾ ਕੰਮ ਆ। ਤੇ ਦੇਖੋ ਜੀ, ਰੋਟੀਆਂ ਤਿਆਰ ਬਰ ਤਿਆਰ ਨੇ ਤੇ ਪੈਕ ਬਰ ਪੈਕ ਆ। ਤੇ ਲੋ ਜੀ, ਚੱਲਦੇ ਆ ਫਿਰ, ਲੈ ਕੇ ਚੱਲਦੇ ਆ, ਠੀਕ ਆ ਦੋਸਤੋ। ਤੇ ਸਾਡੇ ਨਾਲ ਬਣੇ ਰਹੋ ਗਾਇਸ। ਤੇ ਲਓ ਜੀ, ਮਯੰਕ ਰਾਣਾ ਖੇਡ ਰਿਹਾ ਏ ਆਪਣੀ ਨਾਨੀ ਨਾਲ। ਮਯੰਕ ਰਾਣੇ, ਓਏ ਕਿਆ ਮਯੰਕ ਰਾਣਾ ਹੈ, ਦੇਖੋ ਦੋਸਤੋ। ਹੈਲੋ ਗਾਇਸ, ਠੀਕ ਆ, ਚਲੋ ਜੀ, ਮਿਲਦੇ ਆ ਫਿਰ, ਠੀਕ ਆ ਮਿੱਤਰੋ। ਦੋਸਤੋ, ਲੈ ਆਏ ਫੁੱਲ ਗਰਮੀ 'ਚ ਬੱਚਿਆਂ ਦਾ ਬੁਰਾ ਹਾਲ ਹੈ ਦੋਸਤੋ। ਪੂਰੇ 2 ਵਜੇ ਛੁੱਟੀ ਹੋਈ ਹੈ ਦੋਸਤੋ। ਦੇਖੋ ਜੀ, 2 ਵੱਜ ਗਏ ਨੇ, 2 ਵੱਜ ਕੇ 10 ਮਿੰਟ। ਸਾਰੇ ਰਾਸਤੇ ਜਵਾਕ ਬੋਲਦੇ ਆਏ ਨੇ ਕਿ ਛੁੱਟੀਆਂ ਹੋਣੇ ਚਾਹੀਦੀਆਂ ਨੇ, ਛੁੱਟੀਆਂ ਹੋਣੇ ਚਾਹੀਦੀਆਂ ਨੇ। ਸਿਰ ਦਰਦ ਹੋਣ ਲੱਗ ਗਿਆ, ਦੇਖ ਲਓ ਦੋਸਤੋ, ਫੁੱਲ ਸਿਰ ਦਰਦ ਹੋ ਰਿਹਾ ਸਾਡੇ ਜਵਾਕਾਂ ਦਾ ਤਾਂ ਪੂਰਾ ਗਰਮੀ ਦੇ ਨਾਲ। ਉਹ ਵੈਸੇ ਛੁੱਟੀਆਂ ਕਰ ਦਿੰਦੇ ਨੇ ਬਿਨਾਂ ਗੱਲ ਤੋਂ। ਆ ਹੁਣ ਇੰਨੀ ਗਰਮੀ ਆ, ਦੱਸ, ਹੁਣ ਛੁੱਟੀਆਂ ਨਹੀਂ ਕਰੀਆਂ ਹੋਈਆਂ। ਮਹਾਰਾਜ, ਚੀਕਾਂ ਪੈ ਗਈਆਂ। ਇੰਨੇ ਦੂਰੋਂ, ਇੰਨੇ ਨੇੜੇ ਵੀ ਆ ਸਕੂਲ, ਨਾਲੇ ਗਰਮੀ ਓ ਬਹੁਤ ਆ ਦੋਸਤੋ। ਤੇ ਚਲੋ ਜੀ, ਕੋਈ ਗੱਲ ਨਹੀਂ, ਇਹਨਾਂ ਦੀ ਮਰਜ਼ੀ ਆ। ਮੈਂ ਤਾਂ ਹੱਕ 'ਚ ਹੈ ਨਹੀਂ ਇਹਨਾਂ ਨੂੰ ਸਕੂਲ ਭੇਜਣ ਦੇ ਐਸੀ ਗਰਮੀ 'ਚ। ਕਿਹੜਾ ਕੋਈ ਨੌਕਰੀਆਂ ਮਿਲਦੀਆਂ ਨੇ ਉਰੇ ਕਿਸੇ ਨੂੰ? ਠੀਕ ਆ ਦੋਸਤੋ, ਚਲੋ ਕੋਈ ਗੱਲ ਨਹੀਂ, ਨੌਕਰੀਆਂ ਤਾਂ ਨਹੀਂ ਮਿਲਦੀਆਂ, ਆਪਾਂ ਆਪਣੇ ਦਮ ਤੇ ਇਹਨਾਂ ਤੋਂ ਕੁਛ ਨਾ ਕੁਛ ਕਰਵਾ ਲਾਂਗੇ। ਠੀਕ ਆ ਦੋਸਤੋ, ਤੇ ਵੈਸੇ ਛੁੱਟੀਆਂ ਹੋਣੀਆਂ ਚਾਹੀਦੀਆਂ ਨੇ, ਬਹੁਤ ਨਜਾਇਜ਼ ਗਰਮੀ ਆ ਦੋਸਤੋ, 45-46 ਦਾ ਟੈਂਪਰੇਚਰ ਚੱਲ ਰਿਹਾ, ਦੱਸੋ ਕੀ ਬਣੂਗਾ। ਚਲੋ ਜੀ, ਮੇਰੀ ਗੱਲ ਕੋਈ ਪੱਲੇ ਬੰਨੂਗਾ ਤਾਂ ਹੀ ਆ ਕੋਈ। ਵੈਸੇ ਜਿਹੜੇ ਸਮਝਦਾਰ ਸਕੂਲ ਨੇ ਉਹਨਾਂ ਨੇ ਤਾਂ ਛੁੱਟੀਆਂ ਕਰਤੀਆਂ, ਪਰ ਜਿਹੜੇ ਹਜੇ ਜ਼ਿਆਦਾ ਉਹ ਨੇ ਉਹਨਾਂ ਨੇ ਹਜੇ ਕਰੀਆਂ ਨਹੀਂ ਹੈਗੀਆਂ। ਪਤਾ ਨਹੀਂ ਉਹਨਾਂ ਨੇ ਤਾਂ ਨਹੀਂ ਕਰੀਆਂ, ਉਹਨਾਂ ਦੇ ਏਸੀ ਲੱਗੇ ਹੋਏ ਨੇ, ਪਰ ਸਾਡੇ ਤਾਂ ਸਕੂਲ 'ਚ ਇਹਨਾਂ ਦੇ ਕੋਈ ਏਸੀ ਨਹੀਂ ਹੈਗਾ ਕੋਈ ਦੋਸਤੋ। ਚਲੋ ਦੋਸਤੋ, ਕੋਈ ਗੱਲ ਨਹੀਂ, ਵੈਸੇ ਛੁੱਟੀਆਂ ਹੋਣੀਆਂ ਚਾਹੀਦੀਆਂ ਨੇ, ਆਪਾਂ ਤਾਂ ਇਹ ਕਹਿੰਦੇ ਆ। ਗਰਮੀ ਬਹੁਤ ਜ਼ਿਆਦਾ ਨਜਾਇਜ਼ ਆ, ਬੱਚਿਆਂ ਦਾ ਸਿਰ ਦੁਖ ਰਿਹਾ, ਸਾਰੇ ਰਸਤੇ ਬੋਲਦੇ ਆਏ ਨੇ ਕਿ ਗਰਮੀ, ਗਰਮੀ। ਚਲੋ ਕੋਈ ਗੱਲ ਨਹੀਂ, ਜੋ ਵੀ ਹੁੰਦਾ ਹੈ ਠੀਕ ਹੀ ਹੁੰਦਾ ਦੋਸਤੋ। ਓਕੇ ਦੋਸਤੋ। ਹੈਲੋ ਗਾਇਸ, ਲੋ ਜੀ, ਹੁਣ ਰੋਟੀ ਖਾ ਰਹੇ ਆ। ਰੋਟੀ ਆਪਾਂ ਨੇ ਦਾਲ 'ਚ ਸੱਟ ਲਈ ਆ, ਸੱਟ ਕੇ ਡੁਬੋ ਕੇ ਆਪਾਂ ਖਾਵਾਂਗੇ ਦੋਸਤੋ। ਦੇਖੋ ਜੀ, ਦਾਲ 'ਚ ਆਪਾਂ ਨੇ ਤੇ ਗਾਇਸ, ਤੇ ਲਓ ਜੀ ਦੋਸਤੋ, ਇੱਧਰ ਦੇਖੋ ਤੁਸੀਂ, ਚੱਲ ਰਿਹਾ ਲੰਗਰ, ਦੇਖੋ ਤੁਸੀਂ। ਪਹਿਲਾਂ ਤਾਂ ਚਾਵਲ ਵੀ ਚੱਲ ਰਹੇ ਨੇ ਤੇ ਚੌਲ ਤੇ ਦਾਲ ਨਾਲ ਚੱਲ ਰਹੇ ਨੇ ਤੇ ਲੱਸੀ ਤੇ ਚੌਲ ਚੱਲ ਰਹੇ ਨੇ। ਲਓ ਜੀ, ਦੇਖੋ ਜੀ, ਮਰੀਜ਼ ਵੀ ਪਏ ਨੇ ਸਾਡੇ ਲਈ ਵੀ। ਆ ਦੇਖੋ ਮਰੀਜ਼, ਨੈਂਸੀ ਰਾਣੀ ਮਰੀਜ਼ ਆ। ਧੁੱਪ ਬਹੁਤ ਆ, ਤੁਹਾਨੂੰ ਪਤਾ ਹੀ ਆ, ਇਹਦਾ ਸਿਰ ਦਰਦ ਹੋ ਰਿਹਾ ਏ। ਤੇ ਲਓ ਜੀ, ਇਹਦੇ ਵਾਸਤੇ ਆਇਆ ਹੁਣ ਐਨਰਜੀ ਡਰਿੰਕ ਆਇਆ ਏ। ਵਲੌਗ ਦੇਖੋ ਸਾਡਾ ਚੱਲ ਰਿਹਾ ਦੋਸਤੋ, ਵਲੌਗ ਸਾਡਾ ਹੀ ਚੱਲ ਰਿਹਾ ਏ। ਤੇ ਆਹ ਦੇਖੋ ਤੁਸੀਂ, ਇਹਨੂੰ ਵੀ ਦੇਖ ਲਓ, ਮਯੰਕ ਰਾਣੇ ਨੂੰ ਦੇਖੋ ਤੁਸੀਂ, ਮਯੰਕ ਰਾਣੇ ਨਾਲ ਵੀ ਗੱਲਾਂ ਕਰ ਲਓ ਕੋਈ। ਦੇਖੋ ਜੀ, ਓਏ ਹੋਏ ਓਏ ਹੋਏ, ਮਯੰਕ ਰਾਣੇ ਨਾਲ ਗੱਲਾਂ ਕਰ ਲਓ, ਇਹ ਕਰਦਾ ਏ। ਲਓ ਜੀ, ਆਪਾਂ ਦਾਲ 'ਚ ਭਿਓ ਕੇ ਸਿੱਟ ਕੇ ਖਾਵਾਂਗੇ ਰੋਟੀ ਚੂਰ ਕੇ। ਦੋਸਤੋ, ਸਾਡੇ ਨਾਲ ਬਣੇ ਰਹੋ ਗਾਇਸ।
ਹੈਲੋ ਦੋਸਤੋ, ਲਓ ਜੀ ਆ ਗਏ ਤੇ ਲੈ ਕੇ ਜਾਵਾਂਗੇ ਹੁਣ ਇਹਨਾਂ ਨੂੰ, ਬੱਚਿਆਂ ਨੂੰ ਟਿਊਸ਼ਨ ਤੇ। ਕੰਮ ਇਹੀ ਰਹਿ ਗਿਆ ਬਸ, ਵੀਡੀਓ ਬਣਾ ਲਓ, ਟਿਊਸ਼ਨ ਤੇ ਛੱਡ ਆਓ, ਬਸ ਆਹੀ ਕੰਮ ਰਹਿ ਗਿਆ ਆਪਾਂ ਦਾ ਦੋਸਤੋ। ਚਲੋ ਜੀ, ਚਲੋ ਫਟਾਫਟ ਆਇਓ, ਟਾਈਮ ਹੋ ਗਿਆ ਟਿਊਸ਼ਨ ਦਾ। ਲਓ ਜੀ, ਦੇਖ ਲਓ ਦੋਸਤੋ, ਮੈਂ ਅੰਕਲ ਵਾਲੇ ਨੂੰ। ਚਲੋ, ਚਲੋ, ਚਲੋ ਫਟਾਫਟ ਦੋਸਤੋ। गाइस, हेलो गाइस, चलो चलते हैं दोस्तों। काम दो हैं, ट्यूशन का, स्कूल का और शॉप का तो है ही है, और काम यही है दोस्तों। ਚਲੋ ਜੀ, ਚੱਲਦੇ ਆਂ। ਔਰ ਦੇਖੋ ਜੀ, ਧੁੱਪ ਦੇਖੋ ਕਿੰਨੀ ਆ, ਬਹੁਤ ਧੁੱਪ ਆ ਦੋਸਤੋ, ਬਹੁਤ ਗਾਇਸ, ਧੁੱਪ ਬਹੁਤ ਹੈ, क्या करें। ਲਓ ਜੀ, ਦੇਖੋ ਜੀ, ਸਾਰਿਆਂ ਦੇ ਏਸੀ ਚੱਲ ਰਹੇ ਨੇ। ਦੇਖੋ ਦੋਸਤੋ, ਸਾਰਿਆਂ ਦੇ ਏਸੀ ਜੈ ਜੈ, ਏਸੀਆਂ ਦੀ ਫੁੱਲ ਗਰਮਾਇਸ਼ ਹੋਈ ਪਈ ਆ, ਗਲੀ 'ਚ ਐਂ ਲੱਗਦਾ ਜਿਵੇਂ ਅੱਗ ਲੱਗੀ ਪਈ ਆ। ਚਲੋ ਦੋਸਤੋ, ਫਟਾਫਟ ਆ ਜਾਓ, ਫਟਾਫਟ। ਚਲੋ ਚੱਲਦੇ ਆਂ ਫਿਰ ਦੋਸਤੋ, ਮਿਲਦੇ ਆਂ ਫਿਰ ਗਾਇਸ। ਲਓ ਜੀ ਦੋਸਤੋ, ਇੱਕੋ ਹੀ ਦੋ ਕੰਮ ਨੇ ਜਿਹੜੇ ਤੁਹਾਨੂੰ ਪਤਾ ਹੀ ਆ। ਹੁਣ ਮੈਂ ਬੱਚਿਆਂ ਨੂੰ ਲੈ ਕੇ ਆਇਆ ਏ ਤੇ ਲਓ ਜੀ, ਏਸੀ 'ਚ ਪਏ ਨੇ। ਦੇਖੋ ਜੀ ਇਹਨਾਂ ਦਾ ਨਜ਼ਾਰਾ ਏ, ਦੇਖੋ ਜੀ ਇਹਨਾਂ ਦਾ ਨਜ਼ਾਰਾ, ਏਸੀ 'ਚ ਪਏ ਨੇ। ਦੇਖੋ ਦੋਸਤੋ, ਮਯੰਕ ਰਾਣਾ ਵੀ ਏਸੀ 'ਚ ਪਿਆ ਏ, ਸਾਰੇ ਏਸੀ 'ਚ ਪਏ ਨੇ। ਤੇ ਲਓ ਜੀ, ਅਸੀਂ ਧੁੱਪ 'ਚ ਮਰੀ ਜਾਂਦੇ ਆਂ। ਕਦੇ ਬੱਚਿਆਂ ਨੂੰ ਲੈਣ ਜਾਓ, ਕਦੇ ਛੱਡਣ ਜਾਓ, ਕਦੇ ਲੈਣ ਜਾਓ, ਕਦੇ ਛੱਡਣ ਜਾਓ, ਔਖਾ ਏ ਬਹੁਤ ਦੋਸਤੋ। ਚਲੋ ਜੀ ਗਾਇਸ, ਚਲੋ ਜੀ, ਹੁਣ ਆਪਾਂ ਥੋੜ੍ਹਾ ਜਿਹਾ ਪ੍ਰੋਟੀਨ ਪੀ ਲਈਏ, ਜੋ ਕਿ ਲੈ ਕੇ ਆਏ ਤੇ ਆਪਾਂ, ਉਹ ਪੀ ਲਾਂਗੇ ਥੋੜ੍ਹਾ ਗਰਮੀ 'ਚ। ਆ ਮਾਮਾ ਠਾਕੁਰ ਉੱਠ ਗਿਆ ਦੋਸਤੋ, ਮਾਮਾ ਠਾਕੁਰ ਦੇ ਕਰੋ ਦਰਸ਼ਨ ਗਾਇਸ। ਓਏ ਠਾਕੁਰ, ਠਾਕੁਰ, ਲਓ ਜੀ, ਠਾਕੁਰ ਉੱਠ ਗਿਆ ਮਾਮਾ। ਲਓ ਜੀ ਦੋਸਤੋ, हम प्रोटीन पिएंगे। ਸੋਨੀ, ਉਹ ਬਣਾ, ਪ੍ਰੋਟੀਨ ਬਣਾ, ਚੱਲ ਪੀਵਾਂ ਠੰਡਾ ਠੰਡਾ ਥੋੜ੍ਹਾ ਜਿਹਾ। ਨਹੀਂ, ਉਹ ਨਹੀਂ ਬਣਾ ਰਹੀ। ਤੇ ਚਲੋ ਮਿਲਦੇ ਆਂ ਗਾਇਸ ਥੋੜ੍ਹੀ ਦੇਰ में। ਓਕੇ। ਹੈਲੋ ਦੋਸਤੋ, ਲਓ ਜੀ ਆ ਗਏ ਹਾਂ ਅਸੀਂ, ਸਮਾਨ ਲੈ ਕੇ ਆਏ ਹਾਂ ਘਰ ਦਾ, ਰਾਸ਼ਨ ਪਾਣੀ, ਚਾਹ ਪੱਤੀ, ਚਾਹ ਪੱਤੀ ਲੈ ਕੇ ਆਏ ਹਾਂ, ਨਾਲੇ ਲੈ ਕੇ ਆਏ ਨਿਊਡਲ, ਨਾਲੇ ਲੈ ਕੇ ਆਏ ਕੱਦੂ ਔਰ ਨਾਲ ਲੈ ਕੇ ਆਏ ਮਟਰ ਤੇ ਬਾਹਰ ਰੱਖੇ ਨੇ ਕਰੇਲੇ ਤੇ ਨਾਲੇ ਬਨਾਨਾ ਦੋਸਤੋ। ਲਓ ਜੀ, ਦੇਖੋ ਜੀ, ਸਾਰੇ ਤਿਆਰ ਬਰ ਤਿਆਰ ਬੈਠੇ ਨੇ ਖਾਣ ਨੂੰ, ਸੌਣ ਨੂੰ, ਕੁਛ ਨਹੀਂ ਕਰਦੇ। ਏਸੀ ਨੇ ਇਹ ਜਿਹਾ ਮੱਤ ਮਾਰਤੀ ਕਿ ਬੰਦਾ ਨਾ ਸੁਸਤ ਹੋ ਜਾਂਦਾ ਏ, ਕਿਉਂਕਿ ਸੇਕ ਲੱਗਣਾ ਚਾਹੀਦਾ ਗਰਮ, ਤਾਂ ਕਰਕੇ ਥੋੜ੍ਹਾ ਜਿਹਾ ਨਾ ਬੰਦੇ ਨੂੰ ਗਰਮੀ ਜਿਹੀ ਆਵੇ ਤਾਂ ਬੰਦਾ ਕੰਮ ਕਰੇ। ਏਸੀ ਤਾਂ ਬੰਦੇ ਦੇ ਹੱਡ ਪੈਰ ਤੋੜ ਦਿੰਦਾ, ਕਿ ਨਹੀਂ ਬੀਬੀ? ਹੈਂ?
ਹਾਂ।
ਏਸੀ ਤਾਂ ਤੋੜ ਦਿੰਦਾ ਹੱਡ ਪੈਰ। ਤੇ ਕੁਛ ਕਰਨ ਨੂੰ ਜੀ ਨਹੀਂ ਕਰਦਾ, ਬਸ ਪਏ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ। ਤੇ ਲਓ ਜੀ, ਤੇ ਲਓ ਜੀ, ਏਸੀ ਬੰਦ ਕਰਤਾ, ਸਾਨੂੰ ਸਭ ਪਤਾ ਏ। ਜਦੇ ਉਹ ਹੋ ਜਾਂਦੀ ਆ, ਕੀ ਨਾਮ ਆ ਇਹ ਠੰਡ ਦਾ ਪੋਜ਼ੀਟਿਵ ਕੀ ਕਹਿੰਦੇ ਨੇ?
पता है मम्मी क्या बनाया?
क्या बनाया?
दाल चावल बनाया है।
ਲਓ ਜੀ, ਮੈਂ ਨਿਊਡਲ ਲੈ ਕੇ ਆਇਆ ਫਿਰ। ਲਓ ਜੀ ਦੋਸਤੋ, ਚਲੋ ਜੀ, ਮੈਂ ਨਿਊਡਲ ਲੈ ਕੇ ਆਇਆ ਨਾ, ਦਾਲ ਚਾਵਲ। ਮੈਨੂੰ ਫੋਨ ਕਰਨ ਦੀ ਖੇਚਲਾ ਨਹੀਂ ਕਰੀ, ਕਿਉਂਕਿ ਨਾ ਸਾਡੇ ਨਾ ਕੋਈ ਉਹ ਨਹੀਂ ਹੈਗਾ, ਕੀ ਕਹਿੰਦੇ ਹੁੰਦੇ ਨੇ, ਅੰਡਰ ਐਸਟੀਮੇਟ ਨਹੀਂ ਹੈਗਾ ਸਾਡਾ ਕੋਈ।
ले, ये क्या अंडर एस्टिमेट?
ਉਹ ਕੀ ਕਹਿੰਦੇ ਨੇ?
ਅੰਡਰਸਟੈਂਡਿੰਗ।
ਸਾਡਾ ਕੋਈ ਸਟੈਂਡ ਨਹੀਂ ਹੈਗਾ।
ਵਾਹ।
ਲਓ ਜੀ ਦੋਸਤੋ, ਤੇ ਸਾਡੇ ਕੋਈ ਉਹ ਨਹੀਂ ਹੈਗੀ, ਕੀ ਕਹਿੰਦੇ ਹੁੰਦੇ ਨੇ, ਕੋਈ ਸਾਡੀ ਉਹ ਨਹੀਂ ਹੈਗੀ।
ਅੰਡਰਸਟੈਂਡਿੰਗ।
ਅੰਡਰਸਟੈਂਡਿੰਗ, ਕੋਈ ਵੈਲਿਊ ਨਹੀਂ ਹੈਗੀ ਦੋਸਤੋ, ਹਨਾ? ਇਹੀ ਕਹਿੰਦੇ ਅੰਗਰੇਜ਼ੀ ਪੰਜਾਬੀ ਚ। ਗਾਇਸ, ਦੋਸਤੋ, ਚਲੋ ਜੀ, ਜੋ ਵੀ ਹੈ, ਸਾਨੂੰ ਇਹ ਪਤਾ ਹੈ ਕਿ ਇੱਜ਼ਤ ਦੀ ਬੇਇੱਜ਼ਤੀ ਆ। ਲਓ ਜੀ, ਠੀਕ ਹੈ ਮਿੱਤਰੋ, ਚਲੋ ਸਾਨੂੰ ਇੰਨਾ ਪਤਾ ਹੈ। ਹੈਂ? ਲਓ ਜੀ, ਬਰਥਡੇ, ਬਰਥਡੇ ਕਿਹਦਾ ਬਰਥਡੇ ਆ? ਮੇਰਾ ਬਰਥਡੇ ਆ। ਲਓ ਜੀ ਦੋਸਤੋ, ਚਲੋ ਮਿਲਦੇ ਆ ਗਾਇਸ, ਸਾਡੇ ਨਾਲ ਬਣੇ ਰਹੋ, ਠੀਕ ਹੈ ਦੋਸਤੋ।